ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕੰਡਾਵਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਤੋਕੜ ਤੇ ਗੱਬਣ ਗਾਮ ਗਾਂ ਪਕਾਊ ਜੀ ਦੋ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਦਰਸ਼ਨ ਖਾਨ।
ਪਿੰਡ?
ਕੰਡਾ ਬੰਨਾ ਜੀ।
ਜ਼ਿਲ੍ਹਾ ਜੀ?
ਬਠਿੰਡਾ।
ਹਾਂਜੀ ਵੀ ਬੈੜ ਦੀ ਜਾਣਕਾਰੀ ਦਿਓ ਪਹਿਲੀ ਦੀ।
ਬੈੜ ਵੀਰੇ ਸੱਤ ਲੀਟਰ ਦੁੱਧ ਆ ਗਏ।
ਹਾਂਜੀ।
ਇਹਨੂੰ ਅੱਜ ਬਾਈ ਦਿਨ ਹੋ ਗਏ ਟੀਕਾ ਭਰਾਏ ਨੂੰ।
ਹਾਂਜੀ।
ਠੀਕ ਆ।
ਤੇ ਰੇਟ ਭਰਾ ਜਾਇਜ਼ ਆ?
ਰੇਟ ਬਸ ਸਤਾਈ ਹਜ਼ਾਰ ਦੀ ਦੇਣੀ ਹੈ।
ਸਤਾਈ ਹਜ਼ਾਰ ਦੇਣੀ ਆ।
ਹਾਂ, ਬਸ ਹਾਂ ਨਹੀਂ ਆ, ਬਸ ਛੋੜ ਛੱਪਈ ਆ।
ਤੇ ਦੁੱਧ?
ਦੁੱਧ ਸੱਤ ਲੀਟਰ।
ਦੁੱਧ ਸੱਤ ਲੀਟਰ।
ਹਾਂ।
ਠੀਕ ਹੈ ਜੀ। ਤੋਰ ਦੋ ਭਰਾ ਪਹਿਲਾਂ। ਲੋ ਭਰਾ, ਤੋਰਾ ਤਰਾ ਦਿਖਾਉਣੇ ਤੁਹਾਨੂੰ।
ਉਹਨੂੰ ਬਾਹਰ ਭੇੜ ਥੋੜਾ ਜਿਹਾ ਖੁੱਲੀ ਕਰਕੇ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਕਰਦੇ ਹੁੰਦੇ ਨਕਤਾ ਮਾੜਾ।
ਬਾਹਰ ਭੇੜ।
ਲਓ ਜੀ, ਮੋੜ ਲਓ, ਮੋੜ ਲਓ, ਲਿਓ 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 ਜੀ, ਲਓ ਜੀ। ਤੋਰਾ ਤਾਰਾ ਕਰਮਾਂ ਵਾਲੀ ਦਾ ਸੋਹਣਾ, ਥੋੜਾ ਜਿਹਾ ਡਰਦੀ ਆ। ਲਓ ਜੀ।
ਕੈਮਰੇ ਤੋਂ ਥੋੜਾ ਜਿਹਾ ਡਰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਵੀ ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਤੀਜਾ ਮਹੀਨਾ ਗੱਭਣ ਮੱਛੀ।
ਹਾਂਜੀ।
ਠੀਕ ਹੈ।
ਆਪਣੀ ਚੈੱਕ ਕਰਾਈ ਵੀ?
ਹਾਂ ਬਈ, ਚੈੱਕ ਕਰਾ ਕੇ ਲੈ ਜਾ ਅਗਲਾ।
ਠੀਕ ਆ, ਤੁਹਾਡੀ ਚੈੱਕ ਕਰਾਈ ਆ।
ਹਾਂ, ਠੰਡੀ ਸੀਲ ਆ।
ਤੇ ਬਾਈ ਇਹਦਾ ਰੇਟ ਜਾਇਜ਼?
ਥਾਂ ਥਾਂ ਦੇਖ ਲੈ ਵਧੀਆ।
ਹਾਂਜੀ।
ਇਹਦਾ ਰੇਟ ਬੱਤੀ ਹਜ਼ਾਰ ਰੁਪਿਆ।
ਇਹਦਾ ਬੱਤੀ ਹਜ਼ਾਰ।
ਹਾਂ।
ਮਾਣ ਤਾਨ ਹੋਰ ਹੋ ਜਾਊ ਮਾੜਾ ਮੋਟਾ?
ਹਾਂ ਹਾਂ, ਕਰ ਦਾਂਗੇ ਆਏ ਬੰਦੇ ਨੇ।
ਠੀਕ ਹੈ ਜੀ। ਤੋਰ ਦੋ ਭਰਾ, ਲੋ ਭਰਾ ਚੈੱਕ ਕਰ ਸਕਦੇ ਹੋ।
ਚੱਲ।
ਤਿੰਨ ਮਹੀਨੇ ਦੇ ਕਿ ਸਾਢੇ ਤਿੰਨ ਮਹੀਨੇ?
ਮੈਂ ਤਿੰਨਾਂ ਦੀ ਆ।
ਤਿੰਨ ਤਿੰਨ ਮਹੀਨੇ ਦੀ ਚੈੱਕ ਪਾਸ। ਠੀਕ ਹੈ ਜੀ। ਵੱਛੀ ਆ ਲੂਣ। ਲਓ ਜੀ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਲਓ ਜੀ, ਤੋਰਾ ਤਾਰਾ ਚੰਗਾ ਕਰਮਾਂ ਵਾਲੀ ਦਾ, ਫੇਸ ਕੁਆਲਿਟੀ ਚੰਗੀ ਪਲੀ ਪਲੋਸੀ ਆ ਭਰਾ। ਲਓ ਜੀ, ਲਿਓ ਜੀ, ਲਿਓ। ਕੱਦ ਬੈੱਡ ਚੰਗੀ ਪਲੀ।
ਚੈੱਕ ਕਰਾ ਕੇ ਲੈ ਜਾ ਅਗਲੀ ਆਪ।
ਠੀਕ ਹੈ ਜੀ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਆਪਾਂ ਨੂੰ ਧਾਰਾਂ ਵੀ ਮਾਰ ਕੇ ਦਿਖਾ ਦਿੰਦਾ। ਠੀਕ ਹੈ ਜੀ। ਲਓ ਜੀ, ਪਿੰਡ ਕੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ।
ਬਠਿੰਡਾ।
ਅੱਛਾ ਸੌਰੀ, ਬਠਿੰਡਾ ਪੈ ਜਾਂਦਾ ਯਾਰ, ਕਿਉਂਕਿ ਆਪਣਾ ਜ਼ਿਲ੍ਹਾ ਉਧਰਲਾ ਬਰਨਾਲਾ ਨਾ, ਇਸ ਕਰਕੇ। ਲਓ ਜੀ,
ਇਹਦਾ ਥਾਂ ਤੁਹਾਨੂੰ ਪੂਰੇ ਦਿਖਾ ਦਿਓ।
ਠੀਕ ਹੈ ਜੀ, ਦਿਖਾਉਣਾ ਦਿਖਾਉਣਾ, ਇੱਕ ਮਿੰਟ। ਲਓ ਜੀ, ਥੋੜਾ ਜ਼ੂਮ ਕਰ ਲਿਆ ਆਪਾਂ, ਥੋੜਾ ਜਿਹਾ ਕੈਮਰੇ ਤੋਂ ਪਸ਼ੂ ਡਰ ਜਾਂਦਾ ਕਈ ਵਾਰ। ਲਓ ਜੀ, ਮੂਹਰਲੇ ਤਰ੍ਹਾਂ ਮਗਰਲੇ ਦੀ ਬਾਹਰ ਦੀ।
ਹਾਂ।
ਠੀਕ ਹੈ, ਤੀਜੇ ਦੀ। ਲਓ ਜੀ, ਚੌਥਾ। ਠੀਕ ਹੈ ਜੀ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ, ਧਾਰਾਂ ਤੁਹਾਡੇ ਸਾਹਮਣੇ ਮਾਰ ਕੇ ਦਿਖਾਤੀਆਂ, ਬਾਕੀ ਤੁਹਾਨੂੰ ਲੇਵਾ ਵਿਖਾਈ ਦਿੰਦੇ ਜੀ, ਇੱਕ ਮਿੰਟ। ਲਓ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.